ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਛਿੜ ਗਈ ਨਵੀਂ ਜੰਗ, ਥਾਈਲੈਂਡ ਅਤੇ ਕੋਲੰਬੀਆ 'ਚ ਭਿਆਨਕ ਲੜਾਈ, ਅਸ- ਅਸਮਾਨ ਤੋਂ ਬਰਸ ਰਹੇ ਬੰਬ, ਕੀ ਚੀਨ ਮਾਰੇਗਾ ਐਂਟਰੀ? ਥਾਈ ਈਰਾਨ ਅਤੇ ਇਜ਼ਰਾਈਲ ਦੇ ਤਣਾਅ ਦੇ ਮਾਹੌਲ ਤੋਂ ਬਾਅਦ ਹੁਣ ਇੱਕ ਹੋਰ ਜੰਗ ਦੀ ਸ਼ੁਰੂਆਤ ਹੋ ਗਈ ਹੈ। ਥਾਈਲੈਂਡ ਅਤੇ ਕੋਲੰਬੀਆ ਦੇ ਵਿਚਕਾਰ ਲੜਾਈ ਚੱਲ ਰਹੀ ਹੈ। ਇਸ ਰਿਪੋਰਟ ਮੁਤਾਬਕ ਵੀਰਵਾਰ ਨੂੰ ਥਾਈਲੈਂਡ ਨੇ ਆਪਣੇ ਐਫ ਸੋਲਾਂ ਲੜਾਕੂ ਜਹਾਜ਼ ਰਾਹੀਂ ਕੋਲੰਬੀਆ ਤੇ ਹਮਲਾ ਕਰ ਦਿੱਤਾ ਹੈ। ਦੋਹਾਂ ਦੇਸ਼ਾਂ ਵਿਚਾਲੇ ਚੱਲ ਰਹੀ ਇਸ ਜੰਗ ਵਿੱਚ ਹੁਣ ਤੱਕ ਤੇਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ। ਇਸ ਟਕਰਾਅ ਇਹ ਟਕਰਾਅ ਉਸ ਵੇਲੇ ਵਧਿਆ ਜਦੋਂ ਦੋਹਾਂ ਦੇਸ਼ਾਂ ਦੀ ਸਰਹੱਦ ਨੇੜੇ ਇੱਕ ਮੰਦਰ ਕੋਲ ਗੋਲਾਬਾਰੀ ਹੋਈ ਹੈ। ਜਦੋਂ ਕਿ ਕੋਲੰਬੀਆਈ ਸੈਨਿਕ ਥਾਈਲੈਂਡ ਦੇ ਫੌਜੀ ਟਿਕਾਣੇ ਦੇ ਨੇੜੇ ਪਹੁੰਚੇ ਤਾਂ ਦੋਹਾਂ ਦੇਸ਼ਾਂ ਦੀਆਂ ਫੌਜਾਂ ਨੇ ਵਿਚਾਲੇ ਤਕਰਾਰ ਸ਼ੁਰੂ ਕਰ ਦਿੱਤੀ। ਇਸ ਤਕਰਾਰ ਤੇ ਤੋਂ ਬਾਅਦ ਰਾਤ ਕਰੀਬ ਅੱਠ ਵੱਜ ਕੇ ਤੀਹ ਵਜੇ ਕੋਲੰਬੀਆਈ ਫੌਜ ਨੇ ਥਾਈਲੈਂਡ ਦੇ ਫੌਜੀਆਂ ਠਿਕਾਣਿਆਂ ਤੇ ਹਮਲਾ ਕਰ ਦਿੱਤਾ ਹੈ। ਥਾਈਲੈਂਡ ਨੇ ਦੋਸ਼ ਲਾਇਆ ਹੈ ਕਿ ਕੋਲੰਬੀਆ ਦੀ ਫੌਜ ਨੇ ਤਾਂ ਮੋਏਨ ਥਾਮ ਮੰਦਰ ਤੇ ਹਮਲਾ ਕੀਤਾ ਹੈ। ਦਰਅਸਲ ਗਿਆਰ੍ਹਵੀਂ ਸਦੀ ਵਿੱਚ ਖਮੇਰ ਦੇ ਰਾਜੇ ਸੂਰਜ ਵਰਮਨ ਨੇ ਭਗਵਾਨ ਸ਼ਿਵ ਦਾ ਇੱਕ ਮੰਦਰ ਬਣਾਇਆ ਸੀ। ਇਹੀ ਮੰਦਰ ਥਾਈਲੈਂਡ ਅਤੇ ਕੋਲੰਬੀਆ ਵਿਚਕਾਰ ਜੰਗ ਦਾ ਕਾਰਨ ਬਣਿਆ ਹੋਇਆ ਹੈ। ਇਸ ਮੰਦਰ ਕੋਲੰਬੀਆ ਦੇ ਵੀਹ ਵਿਹਾਰ ਪ੍ਰਾਂਤ ਅਤੇ ਥਾਈਲੈਂਡ ਦੇ ਸਾਸਾਕੇਤ ਪ੍ਰਾਂਤ ਦੀ ਸਰਹੱਦ ਤੇ ਸਥਿਤ ਹੈ। ਦੋਵੇਂ ਦੇਸ਼ ਇਸ ਮੰਦਰ ਤੇ ਆਪਣਾ ਦਾਅਵਾ ਕਰਦੇ ਹਨ। ਕੋਲੰਬੀਆ ਅਤੇ ਥਾਈਲੈਂਡ ਵਿਚਾਲੇ ਚੱਲ ਰਹੀ ਜੰਗ ਕਾਰਨ ਹੁਣ ਤੱਕ ਤੇਰਾਂ ਲੋਕ ਆਪਣੀ ਜਵਾਨ ਜਾਨ ਗਵਾ ਚੁੱਕੇ ਹਨ। ਇਸ ਹਿੰਸਕ ਝਗੜੇ 'ਚ ਬੱਤੀ ਲੋਕ ਜ਼ਖਮੀ ਹੋਏ ਹਨ। ਕੁੱਲ ਪੰਤਾਲੀ ਨਾਗਰਿਕ ਗੰਭੀਰ ਜ਼ਖਮੀ ਅਤੇ ਹੋਰ ਜਾਣਕਾਰੀ ਮਿਲੀ ਹੈ। ਜੰਗ ਦੌਰਾਨ ਇੱਕ ਫੌਜੀ ਦੀ ਵੀ ਮੌਤ ਹੋ ਗਈ ਹੈ, ਜਦਕਿ ਚੌਦਾਂ ਫੌਜੀ ਗੰਭੀਰ ਤੌਰ ਤੇ ਗੰਭੀਰ ਤੌਰ ਤੇ ਜ਼ਖਮੀ ਹੋਏ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।